ਛੇ ਮਾਰਚ ਨੂੰ ਦਿੱਲੀ ਕੂਚ ਕਰਨਗੇ ਦੇਸ਼ ਭਰ ਦੇ ਕਿਸਾਨ, ਪਰ ਪੰਜਾਬ ਤੇ ਹਰਿਆਣਾ ਦੀਆਂ ਜਥੇਬੰਦੀਆਂ ਨਹੀਂ ਲੈਣਗੀਆਂ ਹਿੱਸਾ। ਦਸ ਮਾਰਚ ਨੂੰ ਰੇਲਵੇ ਟਰੈਕ ਜਾਮ ਕਰਨ ਦਾ ਪਲਾਨ। ਸ਼ੁਭਕਰਨ ਸਿੰਘ ਦੀ ਅੰਤਿਮ ਅਰਦਾਸ ਦੇ ਮੌਕੇ ਕਿਸਾਨ ਆਗੂਆਂ ਨੇ ਕੀਤਾ ਐਲਾਨ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਕਿਸਾਨ ਲੀਡਰਾਂ ਤੇ ਚੁੱਕੇ ਸਵਾਲ, ਕਿਹਾ ਨੌਜਵਾਨਾਂ ਨੂੰ ਧਰਨੇ ਤੇ ਬਿਠਾਉਣ ਵਾਲੇ ਦੱਸਣ ਖੁਦ ਕਣਕ ਝੋਨੇ ਤੋਂ ਇਲਾਵਾ ਕਿਹੜੀ ਫਸਲ ਬੀਜਣਗੇ। ਗਨ ਪਾਊਡਰ ਦੀ ਤਰ੍ਹਾਂ ਨਾ ਹੋਵੇ ਨੌਜਵਾਨਾਂ ਦਾ ਇਸਤੇਮਾਲ। ਸੁਖਵਿਲਾਸ ਨੂੰ ਲੈ ਕੇ ਸੀਐਮ ਨੇ ਸੁਖਬੀਰ ਸਿੰਘ ਬਾਦਲ ਤੇ ਮੁੜ ਚੁੱਕੇ ਸਵਾਲ, ਪੁੱਛਿਆ ਅਕਾਲੀ ਦਲ ਕਿਉਂ ਦੇ ਰਿਹਾ ਜਵਾਬ। ਸੁਖਬੀਰ ਬਾਦਲ ਦੱਸੇ ਕਿਵੇਂ ਚੁੱਕਿਆ ਸੀ ਲਾਭ, ਕਿਹਾ ਚਾਹੇ ਕੱਲ ਕਰ ਲਵੋ ਮਾਣਹਾਨੀ ਦਾ ਕੇਸ, ਮੈਂ ਨਹੀਂ ਮੰਗਦਾ ਮੁਆਫੀ। ਪੰਜਾਬ ਨੂੰ ਮਿਲੇ ਤੇਰਾਂ ਨਵੇਂ ਸਕੂਲ ਆਫ ਐਮੀਨੈਂਸ। ਲੁਧਿਆਣਾ ਦੇ ਵਿੱਚ ਕੇਜਰੀਵਾਲ ਅਤੇ ਸੀਐਮ ਮਾਨ ਨੇ ਕੀਤਾ ਉਦਘਾਟਨ। ਸੀਐਮ ਬੋਲੇ ਹਰ ਮੋਰਚੇ ਤੇ ਕੰਮ ਜਾਰੀ, ਅਜੇ ਕਈ ਪਹਾੜ ਫਰੋਲਣੇ ਬਾਕੀ। ਕੇਜਰੀਵਾਲ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦਾ ਮੁੜ ਤੋਂ ਮੰਗਿਆ ਸਾਥ, ਬੋਲੇ ਤੇਰਾਂ ਸੀਟਾਂ ਤੇ ਦਿਵਾਓ ਜਿੱਤ, ਪਾਰਲੀਮੈਂਟ 'ਚ ਪੰਜਾਬ ਦੀ ਆਵਾਜ਼ ਹੋਵੇਗੀ ਮਜ਼ਬੂਤ। ਬਹਿਬਲ ਕਲਾਂ ਗੋਲੀकांड ਦੇ ਪੀੜਤ ਸੁਖਰਾਜ ਸਿੰਘ ਦੀ ਬਾਂਹ ਦੇ ਵਿੱਚ ਲੱਗੀ ਗੋਲੀ, ਆਪਣੀ ਹੀ ਲਾਇਸੈਂਸੀ ਰਿਵਾਲਵਰ ਸਾਫ਼ ਕਰਦੇ ਸਮੇਂ ਚੱਲਿਆ ਫਾਇਰ। ਡਾਕਟਰਾਂ ਦੇ ਮੁਤਾਬਕ ਹਾਲਤ ਠੀਕ, ਹਸਪਤਾਲ ਤੋਂ ਹੋਈ ਛੁੱਟੀ। ਭਾਰੀ ਮੀਂਹ ਅਤੇ ਗੜੇਮਾਰੀ ਨੇ ਕਿਸਾਨਾਂ ਦੀਆਂ ਵਧਾਈਆਂ ਮੁਸ਼ਕਿਲਾਂ, ਕਣਕ ਅਤੇ ਸਰ੍ਹੋਂ ਦੀਆਂ ਫਸਲਾਂ ਦਾ ਹੋਇਆ ਭਾਰੀ ਨੁਕਸਾਨ। ਤੇਜ਼ ਹਵਾਵਾਂ ਕਰਕੇ ਖੇਤਾਂ ਦੇ ਵਿੱਚ ਵਿਛੀ ਫਸਲ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੀ ਪ੍ਰੀ ਵੈਡਿੰਗ ਸੈਰੇਮਨੀ ਦੇ ਵਿੱਚ ਬਾਲੀਵੁੱਡ ਸਿਤਾਰਿਆਂ ਦਾ ਧਮਾਲ। ਦਲਜੀਤ ਨੇ ਆਪਣੇ ਗੀਤਾਂ ਤੇ ਸਭ ਨੂੰ ਕੀਲਿਆ। ਤਿੰਨੇ ਖਾਨਜ਼ ਅਕਸ਼ੇ ਤੇ ਰਣਵੀਰ ਦੀਪਿਕਾ ਨੇ ਵੀ ਜਿੱਤਿਆ ਦਿਲ। ਪੰਚਕੁਲਾ ਦੇ ਸਿਮਨ ਚੌਹਾਨ ਨੇ ਪੇਸ਼ ਕੀਤੀ ਮਿਸਾਲ, ਵਿਆਹ ਮੌਕੇ ਸਹੁਰੇ ਪਰਿਵਾਰ ਨੂੰ ਮੋੜਿਆ, ਦਾਜ ਦੇ ਵਿੱਚ ਮਿਲਿਆ ਇੱਕੀ ਲੱਖ ਦਾ ਕੈਸ਼, ਸ਼ਗਨ ਦੇ ਤੌਰ ਦੇ ਉੱਤੇ ਲਏ ਸਿਰਫ ਇੱਕ ਸੌ ਇੱਕ ਰੁਪਏ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ। ਇਸ ਬੁਲੇਟਿਨ ਦਾ ਆਗਾਜ਼ ਕਰਾਂਗੇ। ਸਭ ਤੋਂ ਪਹਿਲਾਂ ਗੱਲ ਹੋਵੇਗੀ ਕਿਸਾਨਾਂ ਦੀ, ਕਿਸਾਨ ਆਗੂਆਂ ਦੀ ਤੇ ਉਹਨਾਂ ਦੇ ਨਵੇਂ ਐਕਸ਼ਨ ਪਲਾਨ ਦੀ। ਦਿੱਲੀ ਕੂਚ ਦੇ ਰੂਟ ਦੇ ਵਿੱਚ ਹੁਣ ਤਬਦੀਲੀ ਕਰ ਦਿੱਤੀ ਗਈ ਹੈ। ਕਿਸਾਨ ਆਗੂਆਂ ਨੇ ਐਲਾਨ ਕੀਤਾ ਹੈ ਕਿ ਪੰਜਾਬ ਤੇ ਹਰਿਆਣਾ ਨੂੰ ਛੱਡ ਕੇ ਦੇਸ਼ ਦੇ ਕਿਸਾਨ ਛੇ ਮਾਰਚ ਨੂੰ ਦਿੱਲੀ ਵਾਲੇ ਪਾਸੇ ਕੂਚ ਕਰਨਗੇ ਤੇ ਦਸ ਮਾਰਚ ਨੂੰ ਦੇਸ਼ ਭਰ ਦੇ ਵਿੱਚ ਰੇਲ ਰੋਕੋ ਦਾ ਵੀ ਸੱਦਾ ਹੁਣ ਦਿੱਤਾ ਗਿਆ।
ਰਾਮਪੁਰਾ ਫੂਲ ਦੇ ਪਿੰਡ ਬੱਲੋ ਦੇ ਵਿੱਚ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਸ਼ੁਭਕਰਨ ਦੀ ਅੰਤਿਮ ਅਰਦਾਸ ਮੌਕੇ ਕਿਸਾਨ ਆਗੂਆਂ ਨੇ ਅਗਲੇ ਐਕਸ਼ਨ ਪਲਾਨ ਦਾ ਵੀ ਐਲਾਨ ਕਰ ਦਿੱਤਾ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਦੱਸਿਆ ਕਿ ਪੰਜਾਬ ਹਰਿਆਣਾ ਨੂੰ ਛੱਡ ਕੇ ਦੇਸ਼ ਦੇ ਕਿਸਾਨ ਛੇ ਮਾਰਚ ਨੂੰ ਦਿੱਲੀ ਕੂਚ ਕਰਨਗੇ। ਉੱਥੇ ਦਸ ਮਾਰਚ ਨੂੰ ਦੇਸ਼ ਭਰ ਦੇ ਵਿੱਚ ਰੇਲ ਰੋਕੋ ਦਾ ਵੀ ਸੱਦਾ ਦਿੱਤਾ ਗਿਆ ਤੇ ਬਾਰਾਂ ਤੋਂ ਚਾਰ ਵਜੇ ਤੱਕ ਰੇਲਵੇ ਟਰੈਕ ਜਾਮ ਕਰਨ ਦੀ ਗੱਲ ਕਹੀ ਹੈ।
ਤੋ ਦੋਵਾਂ ਫੋਰਮਾਂ ਨੇ ਇਹ ਫੈਸਲਾ ਕੀਤਾ ਕਿ ਪੰਜਾਬ ਹਰਿਆਣੇ ਨੂੰ ਛੱਡ ਕੇ ਜਿਹੜੇ ਉਹ ਦੂਰ ਦਰਾਡੇ ਦੇ ਸੂਬੇ ਆ, ਜਿਨ੍ਹਾਂ ਕੋਲੇ ਤਾਕਤ ਨਹੀਂ ਹੈਗੀ ਵੀ ਉਹ ਟਰੈਕਟਰ ਟਰਾਲੀਆਂ ਤੇ ਆਉਣ, ਉਹ ਛੇ ਮਾਰਚ ਨੂੰ ਆਪੋ ਆਪਣੇ ਢੰਗ ਨਾਲ, ਚਾਹੇ ਉਹ ਰੇਲਾਂ ਤੇ ਆਉਣ, ਚਾਹੇ ਉਹ ਪੈਦਲ ਆਉਣ, ਜਿੱਦਾਂ ਮਰਜ਼ੀ, ਉਹ ਦਿੱਲੀ ਵੱਲ ਨੂੰ ਕੂਚ ਕਰਨਗੇ।
ਉੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਸਰਕਾਰ ਸਿਰਫ ਬਿਆਨਬਾਜ਼ੀ ਨਾ ਕਰੇ, ਮੀਟਿੰਗ ਦਾ ਸੱਦਾ ਭੇਜੇ, ਉਹ ਗੱਲਬਾਤ ਦੇ ਲਈ ਤਿਆਰ ਨੇ।
ਕਿ ਅਰਜਨ ਮੁੰਡੇ ਜੀ ਰੋਜ਼ ਤੀਜੇ ਕੁ ਦਿਨ ਇਹ ਬਿਆਨ ਦੇ ਦਿੰਦੇ ਨੇ ਵੀ ਇਹ बातचीत के लिए हम तैयार हैं, बातचीत से बातचीत से ही मसले का हल होगा। ਤੇ ਅਸੀਂ ਕਿਸਾਨ ਕਦੋਂ ਇਹ ਕਹਿੰਦੇ ਆ ਕਿ ਬਾਤਚੀਤ ਤੋਂ ਅਸੀਂ ਭੱਜਦੇ ਆ? ਗੱਲਬਾਤ ਲਈ ਅਸੀਂ ਵੀ ਤਿਆਰ ਹਾਂ, ਕੋਈ ਦਿੱਕਤ ਨਹੀਂ ਹੈ, ਲੇਕਿਨ ਸਿੱਧੀ ਨੀਅਤ ਨਾਲ ਮਸਲੇ ਦਾ ਹੱਲ ਕਰਨ ਵਾਲੇ ਪਾਸੇ ਨੂੰ ਤੁਰੇ ਸਰਕਾਰ। ਔਰ ਚਿੱਠੀ ਭੇਜਣਾ, ਜਦੋਂ ਚਿੱਠੀ ਆਏਗੀ ਉਦੋਂ ਮੰਨਾਂਗੇ, ਨਹੀਂ ਤਾਂ ਨਹੀਂ ਤਾਂ ਸਾਰੀਆਂ ਬਿਆਨਬਾਜ਼ੀ ਹੈ।
ਜਦੋਂ ਕਿਸਾਨ ਪਹਿਲਾਂ ਪੰਜਾਬ ਹਰਿਆਣਾ ਬਾਰਡਰਾਂ ਤੇ ਮੋਰਚਾ ਲਗਾਈ ਬੈਠੇ ਨੇ, ਤਾਂ ਕਿਸਾਨਾਂ ਨੂੰ ਰੋਕਣ ਵਾਸਤੇ ਹਰਿਆਣਾ ਵਾਲੇ ਪਾਸੇ ਵੱਡੇ ਪੱਧਰ ਤੇ ਬੈਰੀਕੇਡਿੰਗ ਕੀਤੀ ਹੋਈ ਹੈ। ਤਾਂ ਇਸ ਦਾ ਵਿਚਲਾ ਰਾਹ ਕੱਢਦਿਆਂ ਹੋਰਨਾਂ ਸੂਬਿਆਂ ਤੋਂ ਦਿੱਲੀ ਕੂਚ ਕਰਨ ਦਾ ਫੈਸਲਾ ਲਿਆ ਗਿਆ। ਰਾਮਪੁਰਾ ਫੂਲ ਤੋਂ ਸੂਰਜਭਾਨ, news eighteen punjab.
ਤਾਂ ਹੁਣ ਕੂਚ ਦਿੱਲੀ ਵਾਲੇ ਪਾਸੇ ਹੋਏਗਾ, ਪਰ ਦੇਸ਼ ਦੀਆਂ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਹਿੱਸਿਆਂ ਤੋਂ ਦਿੱਲੀ ਵਾਲੇ ਪਾਸੇ ਕੂਚ ਕਰਨਗੇ ਛੇ ਤਰੀਕ ਨੂੰ, ਯਾਨੀ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਬੈਠੇ ਹੋਏ ਨੇ ਉਹ ਦਿੱਲੀ ਵਾਲੇ ਪਾਸੇ ਛੇ ਤਰੀਕ ਤੱਕ ਤਾਂ ਕੂਚ ਨਹੀਂ ਕਰਨਗੇ, ਇਨਫੈਕਟ ਛੇ ਨੂੰ ਵੀ ਨਹੀਂ ਕਰਨਗੇ। ਹੁਣ ਦਸ ਤਰੀਕ ਦਾ ਪਲਾਨ ਉਲੀਕਿਆ ਗਿਆ ਹੈ ਰੇਲਾਂ ਰੋਕਣ ਦਾ। ਇਸ ਸਭ ਦੇ ਵਿਚਾਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜੋਗਿੰਦਰ ਸਿੰਘ ਉਗਰਾਹਾਂ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਧੇਰ ਨੂੰ ਸਵਾਲ ਕਰ ਰਹੇ ਨੇ ਤੇ ਉਗਰਾਹਾਂ ਸਵਾਲ ਕਰ ਰਹੇ ਨੇ ਕਿ ਦੋਵਾਂ ਨੇ ਏਕਤਾ ਦੇ ਲਈ ਕਿਹੜੀ ਪਹਿਲ ਕੀਤੀ ਉਹ ਦੱਸਣ। ਡੱਲੇਵਾਲ ਤਾਂ ਮੇਰਾ ਫੋਨ ਤੱਕ ਨਹੀਂ ਚੁੱਕਦੇ ਸੀ। ਸ਼ੁਭਕਰਨ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਸਾਨ ਆਗੂ ਪਹੁੰਚੇ ਹੋਏ ਸਨ। ਰਾਮਪੁਰਾ ਫੂਲ ਦੇ ਪਿੰਡ ਬੱਲੋ ਦੇ ਵਿੱਚ ਪਹੁੰਚੇ ਸੀ ਜੋਗਿੰਦਰ ਸਿੰਘ ਉਗਰਾਹਾਂ ਵੀ। ਤੇ ਇਸ ਮੌਕੇ ਕਿਉਂਕਿ ਸਵਾਲ ਲਗਾਤਾਰ ਹੋ ਰਹੇ ਨੇ, ਜਥੇਬੰਦੀਆਂ ਇੱਕ ਦੂਜੇ ਦੇ ਉੱਤੇ ਖੂਬ ਤਿੱਖੇ ਨਿਸ਼ਾਨੇ ਸਾਧ ਰਹੀਆਂ ਨੇ, ਖਾਸ ਤੌਰ ਤੇ ਏਕਤਾ ਨੂੰ ਲੈ ਕੇ ਉਗਰਾਹਾਂ, ਰਾਜੇਵਾਲ ਜਾਂ ਐਸਕੇਐਮ ਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹਨਾਂ ਦਾ ਲਗਾਤਾਰ ਇਹੀ ਤਰਕ ਹੈ ਕਿ ਸਾਨੂੰ ਤਾਂ ਕਿਸੇ ਨੇ ਨਹੀਂ ਪੁੱਛਿਆ ਆ ਕੇ, ਕੋਈ ਏਕਤਾ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਤੇ ਇਸ ਵਿਚਾਲੇ ਹੁਣ ਉਗਰਾਹਾਂ ਕਹਿ ਰਹੇ ਨੇ ਕਿ ਡੱਲੇਵਾਲ ਤੇ ਸਰਵਨ ਸਿੰਘ ਪੰਧੇਰ ਦੱਸਣ ਕਿ ਉਹਨਾਂ ਨੇ ਕਿਹੜੀ ਕੋਸ਼ਿਸ਼ ਕੀਤੀ ਇੱਕ ਜੁਟਤਾ ਲਿਆਉਣ ਦੀ, ਇਹ ਤਾਂ ਫੋਨ ਨਹੀਂ ਚੁੱਕਦੇ ਮੇਰਾ।
ਪੰਧੇਰ ਕਦੇ ਦੱਸੇ ਕਿ ਪੰਧੇਰ ਨੇ ਮੋਰਚਾ ਚਲਾਉਣ ਲੱਗਿਆ ਕਦੇ ਵੀ ਸਾਨੂੰ ਫੋਨ ਕਰਕੇ ਬੁਲਾਇਆ ਹੋਵੇ, ਆਜੋ ਏਕਤਾ ਦੀ ਗੱਲ ਕਰੀਏ, ਜਾਂ ਡੱਲੇਵਾਲ ਦੱਸ ਦੇਵੇ ਵੀ ਉਹਨੇ ਇੱਕ ਵਾਰ ਵੀ ਸਾਨੂੰ ਫੋਨ ਕਰਕੇ ਬੁਲਾਇਆ ਹੋਵੇ। ਅਸੀਂ ਉੱਥੇ ਜਾਂਦੇ ਆ, ਉੱਥੇ ਜਾ ਕੇ ਅਸੀਂ ਉਹਨਾਂ ਨੂੰ ਮੋਰਚੇ ਦੇ ਵਿੱਚੋਂ ਬੁਲਾਉਂਦੇ ਆ, ਉਹ ਬਾਹਰ ਸਾਨੂੰ ਥਾਂ ਦਿੰਦੇ ਨੇ, ਫਿਰ ਸਾਡੇ ਨਾਲ ਗੱਲ ਕਰਦੇ ਨੇ। ਸਾਨੂੰ ਤਾਂ ਸਾਡੇ ਤਾਂ ਫੋਨ ਹੀ ਨਹੀਂ ਚੱਕਦੇ। ਡੱਲੇਵਾਲ ਸਾਹਿਬ ਨੇ ਤਾਂ ਮੈਨੂੰ ਐ ਲੱਗਦਾ ਵੀ ਜਦੋਂ ਦਾ ਮੋਰਚਾ ਲਾਇਆ ਸਾਡਾ ਕਦੇ ਫੋਨ ਹੀ ਨਹੀਂ ਚੱਕਿਆ। ਚਲ ਫਿਰ ਵੀ ਇੰਨਾ ਚੰਗਾ ਹੈ ਵੀ ਸਾਡੇ ਬੁਲਾਏ ਤੋਂ ਉਹ ਆ ਜਾਂਦੇ ਨੇ, ਆ ਕੇ ਸਾਡੇ ਨਾਲ ਗੱਲ ਪੋਜ਼ਿਟਿਵ ਤਰੀਕੇ ਨਾਲ ਕਰਦੇ ਨੇ, ਇੰਨੀ ਚੰਗੀ ਗੱਲ ਹੈ। ਪਰ ਉਹਨਾਂ ਨੇ ਪਹਿਲ ਕਦਮੀ ਕਦੇ ਕੀਤੀ ਹੋਵੇ, ਇਹ ਗੱਲ ਗਲਤ।
ਪਰ ਅਗਲੀ ਰਣਨੀਤੀ ਕੀ ਹੈ? ਤੁਹਾਡੀ ਗੱਲਬਾਤ ਹੋ ਰਹੀ ਹੈ, ਤੁਹਾਡੇ ਲੀਡਰ ਵੀ ਮਿਲ ਰਹੇ ਨੇ, ਹੋਰਾਂ ਨਾਲ ਵੀ ਗੱਲਬਾਤ ਹੋ ਰਹੀ ਹੈ, ਹਰਿਆਣਾ ਦੇ ਕਿਸਾਨ ਜਥੇਬੰਦੀਆਂ ਆਈਆਂ ਨੇ, ਕੋਈ ਸਟ੍ਰੈਟਜੀ ਕੀ ਬਣੀ ਅਗਲੀ ਹੁਣ?
ਸਟ੍ਰੈਟਜੀ ਤਾਂ ਇਹ ਹੈ ਵੀ ਭਾਈ ਇਹ ਵੱਡੀ ਲੜਾਈ ਹੈ, ਜਿਹਦੇ ਨਾਲ ਟੱਕਰ ਹੈ ਉਹ ਹਕੂਮਤ ਵੱਡੀ ਹੈ, ਬੇਮਿੱਚੀ ਟੱਕਰ ਹੈ। ਇੱਕ ਦੋ ਜਥੇਬੰਦੀਆਂ ਨਹੀਂ ਲੜ ਸਕਦੀਆਂ ਉਹਨਾਂ ਨਾਲ, ਇਕੱਠੇ ਹੋ ਕੇ ਆਪਾਂ ਨੂੰ ਸਾਰਿਆਂ ਨੂੰ ਲੜਨਾ ਪੈਣਾ। ਇਸ ਕਰਕੇ ਏਕਤਾ ਬਣਾਓ, ਚਾਹੇ ਮਿਨੀਮਮ ਏਕਤਾ, ਮੈਕਸੀਮਮ ਏਕਤਾ ਕੋਈ ਵੀ ਬਣੇ, ਇਕੱਠੇ ਹੋ ਕੇ ਤਾਲਮੇਲ ਐਕਸ਼ਨਾਂ ਦੇ ਵਿੱਚ ਜਿੰਨਾ ਚਿਰ ਦਬਾਅ ਨਹੀਂ ਪਾਉਂਦੇ ਇਹ ਮੋਰਚਾ ਜਿੱਤਿਆ ਨਹੀਂ।
ਹੁਣ ਸਵਾਲ ਤਾਂ ਇਹੀ ਹੈ ਕਿ ਕੌਣ ਤਾਲਮੇਲ ਨਹੀਂ ਕਰ ਰਿਹਾ, ਕੌਣ ਨਹੀਂ ਕਰਨਾ ਚਾਹੁੰਦਾ, ਪਰ ਇੱਕ ਸਭ ਦੇ ਵਿਚਾਲੇ ਇੱਕ ਸੱਚ ਇਹ ਹੈ ਕਿ ਕਿਸਾਨ ਬੈਠੇ ਹੋਏ ਨੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਔਰ ਮੰਗਾਂ ਨੂੰ ਲੈ ਕੇ, ਔਰ ਗੱਲਬਾਤ ਕੇਂਦਰ ਦੀ ਸਰਕਾਰ ਦੇ ਨਾਲ ਵੀ ਫਿਲਹਾਲ ਕੋਈ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਜ਼ਿਕਰ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ msp ਵਾਲੀ ਮੰਗ ਦਾ, ਜਿਸ ਨੂੰ ਲੈ ਕੇ ਸੁਨੀਲ ਜਾਖੜ ਨੇ ਕਿਸਾਨ ਆਗੂਆਂ ਨੂੰ ਸਿੱਧਾ ਸਵਾਲ ਕੀਤਾ। ਨੌਜਵਾਨਾਂ ਨੂੰ ਧਰਨੇ ਦੇ ਉੱਤੇ ਬਿਠਾਉਣ ਵਾਲੇ ਇਹ ਦੱਸਣ, ਇਹ ਜਾਖੜ ਕਹਿ ਰਹੇ ਨੇ ਕਿ ਖੁਦ ਕਣਕ ਝੋਨੇ ਤੋਂ ਇਲਾਵਾ ਉਹ ਕਿਹੜੀ ਫਸਲ ਬੀਜਣਗੇ। ਤਾਂ ਅੱਗੋਂ ਕਿਸਾਨ ਆਗੂਆਂ ਨੇ ਵੀ ਜਾਖੜ ਤੇ ਪਲਟਵਾਰ ਕੀਤਾ।
msp ਤੇ ਰੇੜਕਾ ਖਤਮ ਨਹੀਂ ਹੋ ਰਿਹਾ। ਕਿਸਾਨ ਦਿੱਲੀ ਜਾਣ ਦੇ ਲਈ ਹਰਿਆਣਾ ਦੇ ਬਾਰਡਰਾਂ ਤੇ ਡਟੇ ਹੋਏ ਨੇ, ਪਰ ਇਸ ਵਿਚਾਲੇ msp ਨੂੰ ਲੈ ਕੇ ਸਿਆਸੀ ਮਾਹੌਲ ਵੀ ਭਖਿਆ ਹੋਇਆ ਹੈ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਸਾਨ ਲੀਡਰਾਂ ਨੂੰ ਨਿਸ਼ਾਨੇ ਤੇ ਲਿਆ ਤੇ ਸਿੱਧਾ ਸਵਾਲ ਪੁੱਛਿਆ ਕਿ ਉਹ ਦੱਸਣ ਕਿ ਕਿਹੜੀ ਫਸਲ ਬੀਜਣਗੇ ਤੇ ਉਸੇ ਤੇ ਹੀ ਉਹ ਨਾਲ ਜਾ ਕੇ msp ਦਿਵਾਉਣਗੇ।
ਕਿਹੜਾ ਮੂੰਗ ਲਾਊਗਾ, ਕਿਹੜਾ ਰਾਗੀ ਲਾਊਗਾ? ਛੱਡੋ ਜੂਟ, ਛੱਡੋ ਛੱਡੋ ਬਾਕੀਆਂ ਦੀ, ਕਿਸੇ ਨੇ ਨਹੀਂ ਲਾਣੀ ਸਾਹਿਬ। ਉਹ ਲਾ ਦੇਣ। ਮੈਨੂੰ ਕੋਈ ਵੀ ਲੀਡਰ ਸਾਹਿਬਾਨ, ਚਾਹੇ ਆਮ ਆਦਮੀ ਪਾਰਟੀ ਵਾਲੇ, ਚਾਹੇ ਕਾਂਗਰਸ ਵਾਲੇ, ਚਾਹੇ ਕੋਈ ਦੂਜਾ ਕੋਈ ਕਿਸਾਨ ਹੈ, ਉਹ ਜਿਹੜੇ ਅੱਜ ਲੋਕਾਂ ਨੂੰ, ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡਰ ਤੇ ਖੜੇ ਕਰ ਰੱਖੇ ਹੈ, ਉਹ ਮੈਨੂੰ ਦੱਸ ਦੇਣ ਵੀ ਅਸੀਂ ਬਈ ਸੁਨੀਲ, ਅਸੀਂ ਤਾਂ ਆਹ ਦੋ ਫਸਲਾਂ ਜਿਹੜੀਆਂ ਆਹ ਲਾਵਾਂਗੇ, ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਭ। ਮੈਂ ਪਾਰਟੀ ਦਾ ਪ੍ਰਧਾਨ ਹਾਂ ਬੀਜੇਪੀ ਦਾ, ਜਿਹਨੂੰ ਕਹਿੰਦੇ ਇਹਨਾਂ ਦੇ ਖਿਲਾਫ ਹੈ, ਆਓ ਨਾਲ ਚੱਲੀਏ, ਅਸੀਂ ਗਰੰਟੀ ਲੈ ਕੇ ਦਿੰਨੇ ਹਾਂ।
ਸੁਨੀਲ ਜਾਖੜ ਇੱਥੇ ਨਹੀਂ ਰੁਕੇ, ਸਗੋਂ ਕਿਸਾਨ ਆਗੂਆਂ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਨਾ ਵਰਤਣ ਦੀ ਨਸੀਹਤ ਦਿੱਤੀ, ਪੰਜਾਬ ਦੀ ਭਲਾਈ ਦੇ ਲਈ ਖੁਦ ਨਾਲ ਜਾਣ ਦੀ ਗੱਲ ਆਖੀ ਤੇ ਕਿਹਾ ਕਿ ਪੰਜਾਬ ਨੂੰ ਕਿਸੇ ਤੋਂ ਬਹਾਦਰੀ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਸ਼ਿੰਗਾਰ ਕੇ ਅੱਗੇ ਕਰਕੇ ਮਰਵਾਣਾ ਬੰਦ ਕਰਨ ਸਾਹਿਬ। Punjab ਦੀ ਭਲਾਈ ਹੈ, ਮੈਂ ਨਾਲ ਖੜਾ, ਅਸੀਂ ਨਾਲ ਚੱਲਾਂਗੇ। ਨੌਜਵਾਨ ਕਿਉਂ ਸਾਹਿਬ, ਅਸੀਂ ਸੱਤਰ ਸੱਤਰ ਸਾਲ ਦੇ ਹੋ ਗਏ, ਇਸ ਤਾਂ ਹੁਣ ਜਿੰਨੀ ਕੁ ਸੀਗੀ ਜੋਲੀ ਮਰਦਾ ਕਿਸ ਸਾਡਾ ਨੌਜਵਾਨ ਹੈ ਸਾਹਿਬ। ਇੱਕ ਇਕੱਲੇ ਸ਼ੁਭਕਰਨ ਦਾ ਮਸਲਾ ਨਹੀਂ ਸਾਹਿਬ, ਬਾਕੀ ਵੀ ਬੈਠੇ ਹੈ, ਫੇਰ ਉੱਥੇ ਜਾ ਕੇ ਮੌਕੇ ਤੇ ਜਾ ਵੜਦੇ ਜੇ ਅਸੀਂ ਤੋੜਨਾ ਨਹੀਂ ਸਾਹਿਬ। ਇੱਕ ਗੱਲ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਨੌਜਵਾਨ ਸਾਥੀਆਂ ਨੂੰ, ਸਾਥੀਓ, ਪੰਜਾਬੀਆਂ ਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਵੀ ਅਸੀਂ ਬਹਾਦਰ ਹਾਂ।
Punjab ਬੀਜੇਪੀ ਪ੍ਰਧਾਨ ਦੇ ਸਵਾਲਾਂ ਤੇ ਕਿਸਾਨ ਜਥੇਬੰਦੀਆਂ ਦਾ ਪਲਟਵਾਰ ਵੀ ਸਾਹਮਣੇ ਆਇਆ। ਸਰਵਣ ਸਿੰਘ ਪੰਧੇਰ ਨੇ ਬੀਜੇਪੀ ਦੇ ਵੱਲੋਂ ਲਖੀਮਪੁਰ ਖੀਰੀ ਤੋਂ ਅਜੇ ਮਿਸ਼ਰ ਟੈਨੀ ਨੂੰ ਟਿਕਟ ਦੇਣ ਤੇ ਨਿਸ਼ਾਨੇ ਸਾਧੇ ਤੇ ਸੁਨੀਲ ਜਾਖੜ ਤੋਂ ਅਸਤੀਫੇ ਦੀ ਮੰਗ ਕੀਤੀ।
ਦੇ ਵਿੱਚ ਕਿਸਾਨਾਂ ਦੇ ਕਾਤਲ ਨੇ, ਜਿਹਨੂੰ ਦੁਨੀਆ ਜਾਣਦੀ ਆ, ਜੀਨੀਅਸ ਕ੍ਰਾਈਮ ਕੀਤਾ ਉਹਨਾਂ ਨੇ। ਭਲਾ ਥਾਰ ਗੱਡੀ ਕਿਹੜੇ ਮੁਲਕ ਦੇ ਬੰਦੇ, ਸੁਨੀਲ ਜਾਖੜ ਜੀ ਚਾਹਣ ਮੈਂ ਦੋਹਰੇ ਵੀਡੀਓ ਦਿਖਾ ਦੇਣਾ ਉਹਨਾਂ ਨੂੰ। ਕੀ ਮਤਲਬ ਵੀ ਜਿੰਨਾ ਤੇ ਇੱਕ ਸੌ ਵੀਹ ਬੀ ਦਾ ਪਰਚਾ ਵਾ, ਇਹ ਐਫ ਆਈ ਆਰ ਚ ਦਰਜ ਆ, ਉਹਨਾਂ ਨੂੰ ਤੁਸੀਂ ਟਿਕਟ ਦੇ ਰਹੇ ਹੋ, ਪੂਰੀ ਦੁਨੀਆ ਜਾਣਦੀ ਆ। ਉਹਦਾ ਮੁੰਡੇ ਨੇ ਕਤਲ ਕੀਤਾ, ਸਾਰਾ ਕੁਝ ਆ, ਗੋਲੀਆਂ ਚਲਾਈਆਂ। ਇਹਦਾ ਮਤਲਬ ਆ ਜਿਹੜੀ ਅਸੀਂ ਸਰਦਾਰ ਸ਼੍ਰੀ ਸੁਨੀਲ ਜਾਖੜ ਕੋ ਆਸ ਰੱਖਦੇ ਸੀ ਵੀ ਇੱਕ ਸੱਚਾ ਪੰਜਾਬੀ ਆ, ਉਹਨੂੰ ਭਾਜਪਾ ਤੋਂ ਅਸਤੀਫਾ ਦੇਣਾ ਚਾਹੀਦਾ ਸੀ, ਜੋ ਕੁਝ ਉਹ ਕਰ ਰਹੇ ਨੇ, ਜੋ ਸਾਡੇ ਬਾਰਡਰਾਂ ਤੇ ਹੋਇਆ।
ਜ਼ਿਕਰਯੋਗ ਹੈ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਹਰ ਮਸਲਾ ਹੱਲ ਕਰਨਾ ਚਾਹੁੰਦੀ ਹੈ ਤੇ ਦੋਹਾਂ ਦੇ ਵਿਚਾਲੇ ਕਈ ਮੀਟਿੰਗਾਂ ਵੀ ਹੋਈਆਂ, ਹਰ ਗੱਲ ਤਾਂ ਸਾਰਥਕ ਹੋਈ ਪਰ ਕੋਈ ਨਤੀਜਾ ਨਹੀਂ ਨਿਕਲਿਆ ਤੇ ਹੁਣ ਸੁਨੀਲ ਜਾਖੜ ਨੇ ਮੁੜ ਤੋਂ ਗੇਂਦ ਕਿਸਾਨਾਂ ਦੇ ਪਾਲੇ ਵਿੱਚ ਸੁੱਟੀ, ਜਿਸ ਦਾ ਉਹਨਾਂ ਨੇ ਆਪਣੇ ਅੰਦਾਜ਼ ਵਿੱਚ ਜਵਾਬ ਵੀ ਦਿੱਤਾ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੀ ਰਿਪੋਰਟ, news eighteen Punjab.
ਤਾਂ ਵਾਰ ਪਲਟਵਾਰ ਦਾ ਦੌਰ ਜਾਰੀ ਹੈ, ਪਰ ਇਸ ਸਭ ਦੇ ਵਿਚਾਲੇ ਇੱਕ ਆਮ ਲੋਕਾਂ ਦੇ ਨਾਲ ਜੁੜੀ ਹੋਈ ਖਬਰ ਉਹ ਤੁਹਾਨੂੰ ਜ਼ਰੂਰ ਦੱਸ ਦਈਏ। ਨੈਸ਼ਨਲ ਹਾਈਵੇ ਚੁਤਾਲੀ ਕੁਰੂਕਸ਼ੇਤਰ ਦੇ ਕੋਲ ਮੁੜ ਤੋਂ ਚਾਲੂ ਕਰ ਦਿੱਤਾ ਗਿਆ, ਜੋ ਪਹਿਲਾਂ ਬੈਰੀਕੇਡਸ ਲਗਾ ਕੇ ਬੰਦ ਕੀਤਾ ਗਿਆ ਸੀ। ਸ਼ਾਹਬਾਦ ਮਾਰਕੰਡਾ ਦੇ ਨੇੜੇ ਹਾਈਵੇ ਬਹਾਲ ਕਰ ਦਿੱਤਾ ਗਿਆ ਇੱਕ ਵਾਰ ਫਿਰ ਤੋਂ। Kisan Andolan ਦੀ ਵਜ੍ਹਾ ਦੇ ਨਾਲ ਉੱਥੇ ਬੈਰੀਕੇਡਸ ਲਗਾ ਕੇ ਇਸ ਨੂੰ ਬੰਦ ਕਰ ਦਿੱਤਾ ਗਿਆ ਸੀ। ਹੁਣ ਅੰਬਾਲਾ ਤੋਂ ਲੈ ਕੇ ਦਿੱਲੀ ਤੱਕ ਦਾ ਰਾਹ ਬਿਲਕੁਲ ਪੱਧਰਾ ਹੋ ਗਿਆ, ਕਲੀਅਰ ਹੋ ਗਿਆ। ਤਾਂ ਕਾਬਲੇ ਗੌਰ ਹੈ ਕਿ ਅੰਬਾਲਾ ਤੱਕ ਪਹੁੰਚਣਾ ਹੁਣ ਵੀ ਲਾਜ਼ਮੀ ਤੌਰ ਤੇ ਇੱਕ ਚੁਣੌਤੀ ਹੈ ਜਿਹੜੇ Punjab ਤੋਂ ਲੋਕ ਜਾ ਰਹੇ ਨੇ। ਇੱਕ ਵਾਰ ਤੁਸੀਂ ਅੰਬਾਲਾ ਪਹੁੰਚ ਗਏ ਤਾਂ ਉਸ ਤੋਂ ਬਾਅਦ ਦਿੱਲੀ ਤੱਕ ਦਾ ਜੇ ਏਅਰਪੋਰਟ ਜਾਣਾ ਹੈ, ਫਰਜ਼ ਕਰ ਲਓ ਤੁਸੀਂ ਨਿਕਲੇ ਹੋ ਲੁਧਿਆਣਾ ਤੋਂ, ਤਾਂ ਫਿਰ ਇੱਕ ਵਾਰੀ ਲੁਧਿਆਣਾ ਤੋਂ ਨਿਕਲ ਕੇ ਅੰਬਾਲਾ ਪਹੁੰਚਣ ਦੀ ਚੁਣੌਤੀ ਹੋਏਗੀ। ਪਿੰਡਾਂ ਵਾਲੇ ਰਸਤੇ ਜਾਂ ਜਿਹੜੇ ਵੀ ਲਿੰਕ ਰੋਡ ਇਸ ਸਮੇਂ ਖੁੱਲੇ ਨੇ ਉਹਨਾਂ ਦੇ ਜ਼ਰੀਏ ਤੁਸੀਂ ਅੱਗੇ ਵਧੋਗੇ, ਔਰ ਜੇਕਰ ਇੱਕ ਵਾਰ ਤੁਸੀਂ ਅੰਬਾਲੇ ਪਹੁੰਚ ਗਏ ਤਾਂ ਉਸ ਤੋਂ ਬਾਅਦ ਫਿਰ ਅੱਗੇ ਦਾ ਰਾਹ ਬਿਲਕੁਲ ਕਲੀਅਰ ਹੈ। ਦਰਅਸਲ ਵੱਖ-ਵੱਖ ਥਾਵਾਂ ਦੇ ਉੱਤੇ ਬੈਰੀਕੇਡਸ ਕੀਤੇ ਗਏ ਸਨ। ਸ਼ਾਹਬਾਦ ਮਾਰਕੰਡਾ ਦੇ ਕੋਲ ਇੱਕ ਪੂਰਾ ਬੈਰੀਕੇਡਸ ਕੀਤਾ ਗਿਆ ਸੀ, ਜਿਵੇਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਹੈ।
ਔਰ ਉਸ ਨੂੰ ਵੀ ਬਹਾਲ ਕਰ ਦਿੱਤਾ ਗਿਆ। ਫਿਰ ਅੱਗੇ ਜਾ ਕੇ ਜਿਹੜਾ ਬੈਰੀਕੇਡ ਕੀਤਾ ਗਿਆ ਸੀ, ਉਹ ਸਿੰਘੂ ਬਾਰਡਰ ਦੇ ਉੱਤੇ ਕੀਤਾ ਗਿਆ ਸੀ, ਤਾਂ ਉਹ ਵੀ ਬੈਰੀਕੇਡ ਹਟਾ ਕੇ ਉਹ ਵੀ ਰਾਹ ਪਹਿਲਾਂ ਕੁਝ ਦਿਨ ਪਹਿਲਾਂ ਖੋਲ ਦਿੱਤਾ ਗਿਆ ਸੀ। ਯਾਨੀ ਕਿ ਹੁਣ ਬਿਲਕੁਲ ਕਲੀਅਰ ਰੂਟ ਹੋ ਚੁੱਕਿਆ ਹੈ। ਅੰਬਾਲਾ ਟੂ ਦਿੱਲੀ ਕੋਈ ਪ੍ਰੋਬਲਮ ਨਹੀਂ। ਖਨੌਰੀ ਖਨੌਰੀ ਤੇ ਸ਼ੰਭੂ ਵਾਲਾ ਬਾਰਡਰ ਫਿਲਹਾਲ ਬੰਦ ਹੈ। ਇਨਫੈਕਟ ਜੇਕਰ ਤੁਸੀਂ ਡੇਰਾਬੱਸੀ ਹੋ ਕੇ ਅੰਬਾਲਾ ਜਾ ਰਹੇ ਹੋ, ਚੰਡੀਗੜ੍ਹ ਡੇਰਾਬੱਸੀ ਹੋ ਕੇ ਅੰਬਾਲਾ ਜਾ ਰਹੇ ਹੋ, ਤਾਂ ਉਹ ਰੂਟ ਵੀ ਫਿਲਹਾਲ ਬੰਦ ਹੈ। ਹਾਲਾਂਕਿ ਇੱਥੇ ਪਿੰਡਾਂ ਦੇ ਵਿੱਚ ਹੋ ਕੇ ਕੋਈ ਲਿੰਕ ਰੋਡਸ ਹੈ, ਉਹਨਾਂ ਤੋਂ ਹੋ ਕੇ ਅੰਬਾਲਾ ਜ਼ਰੂਰ ਜਾਇਆ ਜਾ ਸਕਦਾ ਹੈ। ਇੱਕ ਹੋਰ ਰੂਟ ਹੈ, ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਫਿਰ ਇੱਕ ਪੰਚਕੁਲਾ ਹੋ ਕੇ, ਪੰਚਕੁਲਾ ਤੋਂ ਜਿਹੜੀ ਯਮੁਨਾਨਗਰ ਰੋਡ ਹੈ ਉਸ ਨੂੰ ਪਕੜ ਕੇ ਤੁਸੀਂ ਅੰਬਾਲਾ ਵਾਲੇ ਪਾਸੇ ਜਾ ਸਕਦੇ ਹੋ। ਉੱਥੇ ਕੋਈ ਬੈਰੀਕੇਡ ਨਹੀਂ ਹੈ, ਥੋੜਾ ਜਿਹਾ ਦੂਰ ਪਏਗਾ ਪਰ ਰੋਡ ਕਲੀਅਰ ਹੈ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਅਸ਼ੋਕ ਜੁੜ ਰਹੇ ਨੇ ਸਾਡੇ ਨਾਲ, ਅਸ਼ੋਕ ਯਾਦਵ ਕੁਰੂਕਸ਼ੇਤਰ ਤੋਂ। अशोक, जानना चाहेंगे, बताइए बैरिकेड्स हटाए गए हैं, पहले कहां लगाए गए थे, अब रूट को बहाल कर दिया गया है, कोई एक रूट खोला गया है या पूरा क्लियर कर दिया गया रोड को?
देखिए, दोनों जो रास्ते हैं नेशनल हाईवे चौवालीस इसको क्लियर कर दिया गया है और अंबाला तक आप आराम से जा सकते हैं वाहन, मगर कहीं ना कहीं जो बड़े वाहन हैं वो या दिल्ली से चलते हैं तो कुरुक्षेत्र होते हुए साहा पंचकुला हाईवे से निकल रहे हैं, जिनको चंडीगढ़ अमृतसर जाना है वो जा सकते हैं। मगर जो अंबाला के बाद आगे जो शंभू बॉर्डर है वो अभी नहीं खोला गया है। मगर कुरुक्षेत्र के जो दोनों हाईवे थे, यानी कि जो अंबाला तक जाने का हाईवे था और अंबाला से दिल्ली जाने का, दोनों तरफ के हाईवे को खोल दिया गया है, क्योंकि पिछले लगातार उन्नीस दिन हो गए थे किसान जो धरने पर बैठे हुए अपनी मांगों को लेकर आज आने जाने वाले लोगों को भारी परेशानियों दिक्कतों का सामना उठाना पड़ रहा था, भारी भरकम टोल देना पड़ रहा था और लोगों को लंबा रास्ता नापना पड़ रहा था। तो आज प्रशासन ने इन दोनों रास्तों को खोल दिया है। अब लोगों को लंबी दूरी नहीं नापनी पड़ेगी, क्योंकि जो शाहाबाद के बाद साहा हाईवे है वो एक्सप्रेस वे है, उस एक्सप्रेस वे से अंबाला और पंचकूला, चंडीगढ़, अमृतसर के लिए वाहन रफ्तार से निकलते हुए नजर आएंगे। और लगातार अब प्रशासन कह रहा है कि अब जो रास्ता है इस रास्ते से किसान निकल सकते हैं या जो आमजन लोग हैं वो भी इस रास्ते का प्रयोग कर सकते हैं।
तो वो भी लोग इस्तेमाल कर सकते हैं। अशोक, आपने कहा भारी वाहनों को लेकर अभी कोई गाइडलाइंस है या कोई दिक्कत है?
देखिए, भारी वाहन है जो वो जो अंबाला एक्सप्रेस वे है, यानी कि जो पंचकूला एक्सप्रेस वे उस रास्ते से निकल सकते हैं, क्योंकि चंडीगढ़ अंबाला तक तो जा सकते हैं, अंबाला के आगे जो शंभू बॉर्डर है वहां किसान बैठे हुए हैं, जो हल्के वाहन है यानी कि वो एक्सप्रेस वे से निकल सकते हैं, कोई दिक्कत नहीं है। आज जो शाहबाद पुल है, पुल के ऊपर दोनों तरफ जो किसानों ने को रोकने के लिए बैरिकेटिंग लगाई गई थी, लंबी लंबी कंक्रीट की दीवारें खड़ी की गई थी, अब वो पूरी तरह से साफ कर दिया गया। अब भारी वाहन भी निकल सकते हैं। और जिस तरह से किसान लगातार पहले यानी कि जो दिल्ली अमृतसर नेशनल हाईवे था उस पर जाने के लिए दिक्कत थी, तो शंभू बॉर्डर के बाद अभी भी किसान बैठे हुए हैं, तो वहां माने कि अंबाला से थोड़ी सी आगे यहां जाने के लिए दिक्कत रहेगी, मगर जिस तरह से हाईवे है जो पंचकुला वाला एक्सप्रेस वे है उस रास्ते से सभी वाहन निकाले जा रहे हैं।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। Kisan Andolan ਦੀ ਵਜ੍ਹਾ ਦੇ ਨਾਲ ਹਾਈਵੇ ਬੰਦ ਕੀਤਾ ਗਿਆ ਸੀ। ਬਹੁਤ ਅਹਿਮ ਖਬਰ ਹੈ ਇਸ ਸਮੇਂ, ਕਿਉਂਕਿ ਜਦੋਂ ਆਪਾਂ ਨਿਕਲਦੇ ਹਾਂ ਪੰਜਾਬ ਤੋਂ, ਇਨਫੈਕਟ ਜੇਕਰ ਤੁਸੀਂ ਅੰਬਾਲਾ ਰਹਿ ਰਹੇ ਹੋ ਜਾਂ ਫਿਰ ਹਰਿਆਣਾ ਦੇ ਕਿਸੇ ਹਿੱਸੇ ਦੇ ਵਿੱਚ ਰਹਿ ਰਹੇ ਹੋ, ਤਾਂ ਫਿਰ ਵੀ ਦਿੱਕਤ ਹੁੰਦੀ ਹੈ ਕਿ ਅੱਗੇ ਜਾ ਕੇ ਰੋਡ ਬਲੌਕ ਨਾ ਹੋਵੇ। ਤਾਂ ਫਿਲਹਾਲ ਦੇ ਲਈ ਤੁਹਾਨੂੰ ਦੱਸ ਰਹੇ ਹਾਂ ਕਿ ਸ਼ਾਹਬਾਦ ਮਾਰਕੰਡਾ ਦੇ ਨੇੜੇ, ਕਿਉਂਕਿ ਅੰਬਾਲਾ ਤੋਂ ਅੱਗੇ ਨਿਕਲੋ ਸ਼ਾਹਬਾਦ ਕੁਰੂਕਸ਼ੇਤਰ ਆ ਜਾਂਦਾ, ਤਾਂ ਉੱਥੇ ਵੀ ਹਾਈਵੇ ਦੇ ਉੱਤੇ ਨੈਸ਼ਨਲ ਹਾਈਵੇ ਚੁਤਾਲੀ, delhi ਅੰਮ੍ਰਿਤਸਰ ਹਾਈਵੇ ਹੀ ਚੁਤਾਲੀ ਹੈ। ਜਿਵੇਂ ਆਪਾਂ ਲੁਧਿਆਣਾ ਜਾ ਰਹੇ ਹਾਂ, ਚੁਤਾਲੀ ਹਾਈਵੇ ਹੈ ਪੂਰਾ ਨੈਸ਼ਨਲ ਹਾਈਵੇ। ਇਹ ਪਹਿਲਾਂ ਹਾਈਵੇ ਇੱਕ ਹੁੰਦਾ ਸੀ, ਬਾਅਦ ਦੇ ਵਿੱਚ ਇਸ ਦਾ ਨਾਮ ਬਦਲ ਕੇ ਚੁਤਾਲੀ ਕਰ ਦਿੱਤਾ ਗਿਆ ਸੀ। ਤਾਂ ਸ਼ਾਹਬਾਦ ਮਾਰਕੰਡਾ ਨੇੜੇ ਵੀ ਹਾਈਵੇ ਨੂੰ ਬੈਰੀਕੇਡ ਕਰਕੇ ਬੰਦ ਕਰ ਦਿੱਤਾ ਗਿਆ ਸੀ, ਤਾਂ ਇਸ ਕਰਕੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਫਿਲਹਾਲ ਇਹ ਅਹਿਮ ਖਬਰ ਜ਼ਰੂਰ ਹੈ ਕਿ ਇੱਕ ਪਾਸੇ ਰੋਡ ਹੁਣ ਜ਼ਰੂਰ ਬਹਾਲ ਕਰ ਦਿੱਤਾ ਗਿਆ ਤੇ ਉਮੀਦ ਲਾਜ਼ਮੀ ਤੌਰ ਤੇ ਪੰਜਾਬ ਦੇ ਵੀ ਇਹੀ ਕਰ ਰਹੇ ਹੋਣਗੇ ਕਿ ਗੱਲਬਾਤ ਦੇ ਜ਼ਰੀਏ ਕੋਈ ਹਿੱਲਾ ਕੱਢਿਆ ਜਾਵੇ ਤੇ ਉਸ ਤੋਂ ਬਾਅਦ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਵੀ ਇਸ ਸਮੇਂ ਸੀਲ ਹੋ ਰੱਖਿਆ, ਉਸ ਨੂੰ ਵੀ ਬਹਾਲ ਕਰ ਦਿੱਤਾ ਜਾਵੇ। ਜਿਹੜੇ ਲੋਕ ਰੋਜ਼ਾਨਾ ਆਉਂਦੇ ਜਾਂਦੇ ਨੇ ਉਹਨਾਂ ਨੂੰ ਬਹੁਤ ਦਿੱਕਤਾਂ ਆ ਰਹੀਆਂ ਨੇ। ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਅੰਬਾਲਾ ਡੇਲੀ ਜਾਂਦੇ ਨੇ, ਕੋਈ ਪਟਿਆਲਾ ਤੋਂ, ਰਾਜਪੁਰੇ ਤੋਂ ਆਪਣੀ ਰੋਜ਼ਗਾਰ ਦੇ ਲਈ, ਤਾਂ ਉਹਨਾਂ ਨੂੰ ਬਹੁਤ ਦਿੱਕਤ ਹੈ। ਬਹੁਤ ਸਾਰੇ ਲੋਕ ਅੰਬਾਲਾ ਸ਼ਹਿਰ, ਅੰਬਾਲਾ ਤੋਂ ਪੰਜਾਬ ਵਾਲੇ ਪਾਸੇ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਇਸ ਸਮੇਂ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਧਰ ਪੰਜਾਬ ਦੀਆਂ ਲੋਕ ਸਭਾ ਚੋਣਾਂ ਤੇਰਾਂ ਜ਼ੀਰੋ ਦੇ ਨਾਲ ਜਿੱਤਣ ਦਾ ਨਾਅਰਾ ਦੇਣ ਵਾਲੀ ਆਮ ਆਦਮੀ ਪਾਰਟੀ ਤੇਰਾਂ ਦੇ ਦਾਇਰੇ ਦੇ ਵਿੱਚ ਘੁੰਮਦੀ ਨਜ਼ਰ ਆ ਰਹੀ ਹੈ। ਲੁਧਿਆਣਾ ਦੇ ਵਿੱਚ ਤੇਰਾਂ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨ ਮੌਕੇ ਕੇਜਰੀਵਾਲ ਨੇ ਲੋਕਾਂ ਨੂੰ ਤੇਰਾਂ ਸਿਪਾਹੀ ਦੇਣ ਦੀ ਅਪੀਲ ਕੀਤੀ।
ਤੇਰਾਂ ਨਵੇਂ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਵੇਖਣ ਤੇ ਸੁਣਨ ਨੂੰ ਆਮ ਜਿਹਾ ਲੱਗਦਾ ਹੈ, ਪਰ ਚੋਣਾਂ ਤੋਂ ਪਹਿਲਾਂ ਤੇਰਾਂ ਦਾ ਜ਼ਿਕਰ ਵੱਡੇ ਮਤਲਬ ਨੇ। ਦਰਅਸਲ ਥਾਂ ਸੀ ਲੁਧਿਆਣਾ ਤੇ ਮੌਕਾ ਸੀ ਪੰਜਾਬ ਦੇ ਵਿੱਚ ਨਵੇਂ ਤੇਰਾਂ ਸਕੂਲ ਆਫ ਐਮੀਨੈਂਸ ਦੇ ਉਦਘਾਟਨ ਦਾ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਸ਼ਾਮਿਲ ਹੋਏ। ਕੇਜਰੀਵਾਲ ਨੇ ਗਵਰਨਰ ਤੇ ਮੁੱਖ ਮੰਤਰੀ ਨੂੰ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ। ਪੰਜਾਬ ਦੇ ਲੋਕਾਂ ਨੂੰ ਸਾਰੀਆਂ ਤੇਰਾਂ ਸੀਟਾਂ ਜਿਤਾਉਣ ਦੀ ਅਪੀਲ ਕੀਤੀ ਤੇ ਕਿਹਾ ਕਿ ਤੇਰਾਂ ਸਿਪਾਹੀ ਸੰਸਦ ਦੇ ਵਿੱਚ ਪੰਜਾਬ ਦੇ ਮੁੱਦੇ ਚੁੱਕਣਗੇ।
देख रहे हो कितना तंग कर रहा है मान साहब को, हमारी सरकार को कितना तंग कर रहा है। आप लोगों से एक ही विनती है, जिस तरह से आप लोगों ने आशीर्वाद दिया था, एक सौ सत्रह में से बानवे सीट दी थी, अब ये इस चुनाव में भी आप तेरह की तेरह सीटें दे दो। अभी मान साहब अकेले लड़ रहे हैं, अगर ये तेरह सीट जीत गए तो तेरह हाथ हो जाएंगे मान साहब, जो दिल्ली में बैठ के केंद्र सरकार से आपके हक का पैसा छीन के लेके आया करेंगे। फिर अकेले नहीं लड़ना पड़ेगा भगवंत मान को, फिर ये तेरह आपके हाथ होंगे, पंजाब के सिपाही तेरह दिल्ली में बैठे होंगे, मजाल जो फिर केंद्र सरकार पंजाब के लोगों के साथ वो कर सके।
ਜਦੋਂ ਸਟੇਜ ਮੁੱਖ ਮੰਤਰੀ ਮਾਨ ਨੇ ਸਾਂਭੀ ਤਾਂ ਉਹਨਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਸਹੂਲਤਾਂ ਦਾ ਜ਼ਿਕਰ ਕੀਤਾ ਤੇ ਉਹਨਾਂ ਮਾਪਿਆਂ ਨੂੰ ਧੰਨਵਾਦ ਵੀ ਕਿਹਾ ਜਿਨ੍ਹਾਂ ਨੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਇਹਨਾਂ ਸਕੂਲਾਂ ਦੇ ਵਿੱਚ ਦਾਖਲ ਕਰਾਏ ਨੇ।
ਸ਼ਾਨਦਾਰ ਕਲਾਸਰੂਮ, ਲੈਬੋਰਟਰੀਜ਼, Tennis, basketball, swimming pool, ground. ਇਸ ਤੋਂ ਇਲਾਵਾ ਬਹੁਤ ਹੀ ਕੁਆਲੀਫਾਈਡ ਸਟਾਫ ਤੇ ਉਹ ਬੱਚੇ, ਬਹੁਤ ਸਾਰੇ ਬੱਚਿਆਂ ਨੇ ਅੱਜ ਦੱਸਿਆ ਕਿ ਉਹ ਪ੍ਰਾਈਵੇਟ ਸਕੂਲਾਂ ਚੋਂ ਇੱਥੇ ਆਏ ਨੇ, ਕਿ ਉੱਥੇ ਵੀ ਸਾਨੂੰ ਉਨੀ ਫੈਸਿਲਿਟੀ ਨਹੀਂ ਮਿਲਦੀ ਸੀ। ਸੋ ਮੈਂ ਧੰਨਵਾਦ ਕਰਦਾ ਉਹਨਾਂ ਪੇਰੈਂਟਸ ਦਾ ਜਿਨ੍ਹਾਂ ਨੇ ਯਕੀਨ ਕੀਤਾ ਪੰਜਾਬ ਸਰਕਾਰ ਦੇ ਜਿਹੜੇ ਸਕੂਲ ਆਫ ਐਮੀਨੈਂਸ ਨੇ। ਇਹ ਦਿੱਲੀ ਤੋਂ ਸ਼ੁਰੂ ਹੋਏ ਸੀ, ਅਰਵਿੰਦ ਕੇਜਰੀਵਾਲ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ।
ਇਸ ਤੋਂ ਪਹਿਲਾਂ ਸਰਕਾਰ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਸੀ ਤੇ ਹੁਣ ਤੇਰਾਂ ਸਕੂਲਾਂ ਦਾ ਹੋਰ ਉਦਘਾਟਨ ਹੋਣ ਦੇ ਨਾਲ ਇਹਨਾਂ ਦੀ ਗਿਣਤੀ ਚੌਦਾਂ ਹੋ ਗਈ ਹੈ ਤੇ ਸਰਕਾਰ ਦਾ ਟੀਚਾ ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਖੋਲ੍ਹਣ ਦਾ ਹੈ। ਲੁਧਿਆਣਾ ਤੋਂ ਰਾਜੀਵ ਸ਼ਰਮਾ ਦੀ ਰਿਪੋਰਟ, news eighteen Punjab.